ਅੰਮ੍ਰਿਤ ਵੇਲੇ ਦੇ ਵਿਸ਼ੇ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਸੀਂ ਅੱਜ ਵਿਚਾਰ ਕਰਾਂਗੇ ਕਿ ਅੰਮ੍ਰਿਤ ਵੇਲੇ ਉਠਣ ਦਾ ਤਰੀਕਾ ਕੀ ਹੈ ਅਤੇ ਅਸੀਂ ਕਿਹੜੀਆਂ ਜੁਗਤੀਆਂ ਵਰਤ ਕੇ ਅੰਮ੍ਰਿਤ ਵੇਲਾ ਪੱਕਾ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲ ਵਿੱਚ ਹੀ ਅਸੀਂ ਅੰਮ੍ਰਿਤ ਵੇਲੇ ਦੀ ਜ਼ਰੂਰਤ ਬਾਰੇ, ਇਸ ਦੀ ਅਹਿਮੀਅਤ ਬਾਰੇ, ਇਸ ਦੀ ਲਾਜ਼ਮੀਅਤ ਬਾਰੇ ਅਤੇ ਇਸ ਦੇ ਕਰਨ ਨਾਲ ਸਾਧਕ ਤੇ ਵਾਪਰਨ ਵਾਲੀ ਇਲਾਹੀ ਕੈਫੀਅਤ ਬਾਰੇ ਇੱਕ ਵੀਡੀਓ ਰਿਲੀਜ਼ ਕੀਤੀ ਹੈ। ਅੰਮ੍ਰਿਤ ਵੇਲੇ ਦੇ ਵਿਸ਼ੇ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਸੀਂ ਅੱਜ ਵਿਚਾਰ ਕਰਾਂਗੇ ਕਿ ਅੰਮ੍ਰਿਤ ਵੇਲੇ ਉਠਣ ਦਾ ਤਰੀਕਾ ਕੀ ਹੈ ਅਤੇ ਅਸੀਂ ਕਿਹੜੀਆਂ ਜੁਗਤੀਆਂ ਵਰਤ ਕੇ ਅੰਮ੍ਰਿਤ ਵੇਲਾ ਪੱਕਾ ਕਰ ਸਕਦੇ ਹਾਂ। ਅਸੀਂ ਅੰਮ੍ਰਿਤ ਵੇਲੇ ਦੀ ਲਾਜ਼ਮੀਅਤ ਬਾਰੇ ਇਸ ਤੋਂ ਪਹਿਲੀ ਵੀਡੀਓ ਵਿੱਚ ਗੁਰਬਾਣੀ ਦੇ ਆਧਾਰ ਤੇ ਇਹ ਸਾਬਤ ਕਰ ਚੁੱਕੇ ਹਾਂ ਕਿ ਅੰਮ੍ਰਿਤ ਵੇਲਾ ਹਰ ਹਾਲਤ ਵਿੱਚ ਸਿੱਖ ਵਾਸਤੇ ਲਾਜ਼ਮੀ ਹੈ। ਪਰ ਸਾਡੀ ਪਹਿਲੀ ਵੀਡੀਓ ਦੇਖ ਕੇ ਕਈਆਂ ਨੇ ਨਿਮਰਤਾ ਵਿੱਚ, ਕਈਆਂ ਨੇ ਗੁੱਸੇ ਵਿੱਚ, ਕਈਆਂ ਨੇ ਧੜੇਬੰਦੀ ਕਰਕੇ, ਕਈਆਂ ਨੇ ਆਪਣੀ ਨਿੱਜ ਢਿੱਲ ਕਰਕੇ, ਕਈਆਂ ਨੇ ਹੰਕਾਰ ਵਿੱਚ ਅਤੇ ਕਈਆਂ ਨੇ ਅਗਿਆਨਤਾ ਵਿੱਚ ਸਵਾਲ ਉਠਾਏ ਹਨ ਕਿ ਜੇ ਕੋਈ ਸ਼ਖਸ ਰਾਤ ਦੀ ਸ਼ਿਫਟ ਤੇ ਕੰਮ ਕਰਦਾ ਹੋਵੇ ਜਾਂ ਰਾਤੀਂ ਲੇਟ ਘਰੇ ਆਉਂਦਾ ਹੋਵੇ ਤਾਂ ਉਹ ਕਿਵੇਂ ਅੰਮ੍ਰਿਤ ਵੇਲਾ ਕਰੇ। ਕਈਆਂ ਨੇ ਹੋਰ ਸੰਸਾਰੀ ਕਾਰਨ ਦੱਸ ਕੇ ਪੁੱਛਿਆ ਕਿ ਜੇ ਉਹ ਅੰਮ੍ਰਿਤ ਵੇਲੇ ਨਾ ਉੱਠ ਸਕਣ ਤਾਂ ਉਹ ਕੀ ਕਰਨ। ਕਈਆਂ ਨੇ ਸਾਡੀ ਆਲੋਚਨਾ ਇਸ ਗੱਲ ਕਰਕੇ ਕੀਤੀ ਕਿ ਅਸੀਂ ਕਿਹਾ ਸੀ ਕਿ ਅੰਮ੍ਰਿਤ ਵੇਲਾ ਸਿੱਖ ਨੂੰ ਹਰ ਹਾਲਤ ਵਿੱਚ 2:15 2:30 ਵਜੇ ਤੱਕ ਉੱਠ ਕੇ ਇਸ਼ਨਾਨ ਕਰਕੇ ਕਰਨਾ ਚਾਹੀਦਾ ਹੈ। ਇਸ ਬਾਰੇ ਅਸੀਂ ਇਹੋ ਹੀ ਕਹਿ ਸਕਦੇ ਹਾਂ ਕਿ ਭਾਈ ਅਸੀਂ ਆਪਣੇ ਵੱਲੋਂ ਤਾਂ ਕੁਝ ਨਹੀਂ ਕਿਹਾ, ਜੋ ਵੀ ਕਿਹਾ ਸੋ ਗੁਰਬਾਣੀ ਦੇ ਆਧਾਰ ਤੇ ਕਿਹਾ ਹੈ। ਸਾਡੇ ਪਾਸ ਅਧਿਕਾਰ ਨਹੀਂ ਹੈ ਕਿ ਅਸੀਂ ਕਹੀਏ ਕਿ ਕੋਈ ਨਾ ਭਾਈ, ਜੇ ਮਜਬੂਰੀ ਹੈ ਤਾਂ ਤੂੰ ਅੰਮ੍ਰਿਤ ਵੇਲੇ ਨਾ ਉੱਠਿਆ ਕਰ। ਇਹ ਅਥਾਰਟੀ ਕੇਵਲ ਗੁਰੂ ਕੋਲ ਹੈ ਕਿ ਉਹ ਕਹਿ ਸਕੇ ਕਿ ਜੇ ਨਹੀਂ ਉੱਠ ਹੁੰਦਾ ਤਾਂ ਨਾ ਸਹੀ, ਦਿਨੇ 4-4 ਅੰਮ੍ਰਿਤ ਵੇਲੇ ਕਰ ਲਿਆ ਕਰ। ਅਸੀਂ ਤਾਂ ਇੱਦਾਂ ਦੀ ਗੱਲ ਨਹੀਂ ਕਹਾਂਗੇ ਕਦੇ ਵੀ। ਹਾਂ, ਜੇ ਕਿਸੇ ਦੀ ਮਜਬੂਰੀ ਹੈ ਅਤੇ ਉਹ ਨਹੀਂ ਉੱਠ ਸਕਦਾ ਤਾਂ ਉਹ ਗੁਰੂ ਜੀ ਪਾਸੋਂ ਮਾਫੀ ਮੰਗੇ, ਪਰ ਇਹ ਆਸ ਨਾ ਕਰੇ ਕਿ ਉਸ ਦਾ ਅੰਮ੍ਰਿਤ ਵੇਲੇ ਦਾ ਘਾਟਾ ਮਾਫੀ ਮੰਗ ਕੇ ਪੂਰਾ ਹੋ ਜਾਵੇਗਾ। ਜੇ ਗੁਰੂ ਜੀ ਦੀ ਮਰਜ਼ੀ ਹੋਊ ਤਾਂ ਮਾਫ ਕਰ ਦੇਣਗੇ, ਪਰ ਲਾਹਾ ਤਾਂ ਉਸੇ ਨੂੰ ਮਿਲੂ ਜੋ ਉੱਦਮ ਕਰਕੇ ਗੁਰੂ ਹੁਕਮਾਂ ਦੀ ਤਾਮੀਲ ਕਰੂ। ਜਿਵੇਂ ਕੰਮਾਂ ਕਾਰਾਂ ਤੇ ਜੋ ਵੱਧ ਉੱਦਮ ਕਰਦਾ ਹੈ, ਵੱਧ ਘੰਟੇ ਕੰਮ ਕਰਦਾ, ਵੱਧ ਪ੍ਰੋਡਕਸ਼ਨ ਕਰਦਾ, ਉਸੇ ਨੂੰ ਹੀ ਵੱਧ ਪੈਸੇ ਮਿਲਦੇ ਹਨ ਜਾਂ ਬੋਨਸ ਆਦਿ ਮਿਲਦਾ ਹੈ। ਇਸੇ ਤਰ੍ਹਾਂ ਹੀ ਜੋ ਵੱਧ ਉੱਦਮ ਧਾਰ ਕੇ ਅੰਮ੍ਰਿਤ ਵੇਲਾ ਹਰ ਹਾਲਤ ਵਿੱਚ ਕਰਦਾ ਹੈ, ਉਸ ਤੇ ਹੀ ਵੱਧ ਕਿਰਪਾ ਹੁੰਦੀ ਹੈ। ਇਹ ਤਾਂ ਬਹੁਤ ਸਿੰਪਲ ਜਿਹੀ ਗੱਲ ਆ। ਜਿੰਨਾ ਅਸੀਂ ਮਿੱਠਾ ਪਾਵਾਂਗੇ ਉਨਾ ਹੀ ਮਿੱਠਾ ਸਾਨੂੰ ਮਿਲੂ। ਘੱਟ ਮਿੱਠਾ ਪਾ ਕੇ ਵੱਧ ਮਿੱਠੇ ਦੀ ਆਸ ਕਰਨੀ ਕਿੰਨੀ ਕੁ ਸਿਆਣਪ ਵਾਲੀ ਗੱਲ ਹੈ, ਤੁਸੀਂ ਆਪ ਹੀ ਵਿਚਾਰ ਲਵੋ ਭਾਈ।
ਖੈਰ, ਵੀਡੀਓ ਦੇ ਮੁੱਖ ਵਿਸ਼ੇ ਵੱਲ ਵਾਪਸ ਆਉਂਦੇ ਹਾਂ ਕਿ ਹਰ ਹਾਲਤ ਵਿੱਚ ਅੰਮ੍ਰਿਤ ਵੇਲੇ ਕਿਵੇਂ ਉੱਠਿਆ ਜਾਵੇ। ਜੋ ਗੁਰਸਿੱਖ ਪ੍ਰਭੂ ਪ੍ਰਾਪਤੀ ਦੇ ਸ਼ੈਦਾ ਭਾਵ ਦੀਵਾਨੇ ਹੁੰਦੇ ਹਨ ਅਤੇ ਬੈਰਾਗ ਦੀ ਦਾਤ ਨਾਲ ਭਰੇ ਹੁੰਦੇ ਹਨ, ਉਹਨਾਂ ਨੂੰ ਤਾਂ ਕਿਸੇ ਜੁਗਤੀ ਦੀ ਲੋੜ ਨਹੀਂ ਹੁੰਦੀ ਅੰਮ੍ਰਿਤ ਵੇਲੇ ਉੱਠਣ ਲਈ। ਉਹਨਾਂ ਦਾ ਅੰਮ੍ਰਿਤ ਵੇਲਾ ਤਾਂ ਕਦੇ ਨਹੀਂ ਖੁੰਝਦਾ। ਸਾਡੇ ਵਰਗੇ ਆਮ ਬਿਰਤੀ ਵਾਲੇ ਗੁਰਸਿੱਖਾਂ ਵਾਸਤੇ ਇਹ ਕੁਝ ਨੁਕਤੇ ਹਨ ਜੋ ਅੰਮ੍ਰਿਤ ਵੇਲੇ ਉੱਠਣ ਵਿੱਚ ਸਹਾਇਤਾ ਕਰ ਸਕਦੇ ਹਨ। ਜਿਸ ਨੇ ਅੰਮ੍ਰਿਤ ਵੇਲਾ ਸਾਂਭਣਾ ਹੋਵੇ, ਉਹ ਪਹਿਲਾਂ ਸ਼ਾਮ ਸਾਂਭੇ। ਇਨਸਾਨ ਨੂੰ ਲੋੜੀਂਦਾ ਆਰਾਮ ਚਾਹੀਦਾ ਹੈ, ਇਸ ਕਰਕੇ ਸ਼ਾਮ ਨੂੰ ਆਪਣੇ ਜ਼ਰੂਰੀ ਕੰਮ ਨਿਬੇੜ ਕੇ ਸਮੇਂ ਸਿਰ ਸੌਂ ਜਾਵੇ ਤਾਂ ਕਿ ਘੱਟੋ ਘੱਟ 4-5 ਘੰਟੇ ਸੌਂ ਕੇ ਸਵੇਰੇ 2:15 2:30 ਵਜੇ ਤੱਕ Sikh ਉੱਠ ਸਕੇ। ਜੇ ਲੋੜੀਂਦਾ ਆਰਾਮ ਕੀਤਾ ਹੋਵੇ ਤਾਂ ਅੰਮ੍ਰਿਤ ਵੇਲੇ ਵਧੇਰੇ ਧਿਆਨ ਲੱਗਦਾ ਹੈ। ਪੁਰਾਣਿਆਂ ਸਮਿਆਂ ਵਿੱਚ ਲੋਕ ਰਾਤ ਹੁੰਦੇ ਹੀ ਜਲਦੀ ਹੀ ਸੌਂ ਜਾਂਦੇ ਹੁੰਦੇ ਸੀ। ਜਦੋਂ ਬੰਦਾ ਰਾਤੀਂ 8 ਵਜੇ ਸੁੱਤਾ ਹੋਵੇ ਤਾਂ 2-2:30 ਵਜੇ ਉੱਠਣਾ ਸਧਾਰਨ ਗੱਲ ਹੈ, ਪਰ 11 ਵਜੇ ਸੌਂ ਕੇ 2:30 ਵਜੇ ਉੱਠਣਾ ਬਹੁਤ ਮੁਸ਼ਕਿਲ ਹੈ। ਸ਼ਾਮ ਦਾ ਪ੍ਰਸ਼ਾਦਾ ਸ੍ਰੀ ਰਹਿਰਾਸ ਸਾਹਿਬ ਤੋਂ ਪਹਿਲਾਂ ਛਕ ਲਵੇ। ਆਮ ਤੌਰ ਤੇ ਆਪਾਂ 6 ਵਜੇ ਦੇ ਆਸ-ਪਾਸ ਸ੍ਰੀ ਰਹਿਰਾਸ ਸਾਹਿਬ ਦਾ ਪਾਠ ਕਰ ਲੈਂਦੇ ਹਾਂ। ਸੋ ਜੇ ਪ੍ਰਸ਼ਾਦਾ 6 ਤੋਂ ਪਹਿਲਾਂ ਛਕਿਆ ਹੋਵੇ ਤਾਂ ਸਵੇਰੇ ਉੱਠਣ ਵਿੱਚ ਬਹੁਤ ਸਹਾਇਤਾ ਹੁੰਦੀ ਹੈ। ਜੇ ਕੋਈ ਰਾਤ 10 ਵਜੇ ਰੱਜ ਕੇ ਪ੍ਰਸ਼ਾਦਾ ਛਕੇ ਅਤੇ 11-12 ਵਜੇ ਤੱਕ ਸੌਂਵੇ ਤਾਂ ਉਸ ਲਈ ਸਵੇਰੇ 2:30 ਵਜੇ ਤੱਕ ਉੱਠਣਾ ਮੁਸ਼ਕਿਲ ਹੋਵੇਗਾ। ਸੋ ਰਾਤ ਨੂੰ ਜਲਦੀ ਪ੍ਰਸ਼ਾਦਾ ਛਕਣਾ ਉੱਤਮ ਗੱਲ ਹੈ। ਆਪਣੇ ਇਲਾਕੇ ਵਿੱਚ ਪ੍ਰਭੂ ਦੇ ਪ੍ਰੇਮ ਵਾਲੇ ਗੁਰਮੁਖਾਂ ਨਾਲ ਰਲ ਕੇ ਅੰਮ੍ਰਿਤ ਵੇਲਾ ਕਰੇ ਤਾਂ ਉੱਤਮ ਗੱਲ ਹੈ। ਜੇ ਪਤਾ ਹੋਵੇ ਕਿ ਅੰਮ੍ਰਿਤ ਵੇਲੇ ਸਭ ਨੇ ਇਕੱਠੇ ਹੋਣਾ ਤਾਂ ਸੰਗਤ ਦੇ ਨਿਰਮਲ ਭੈ ਕਰਕੇ ਅਤੇ ਸ਼ਰਮੋ ਸ਼ਰਮੀ ਸਵੇਰੇ ਉੱਠ ਹੋ ਜਾਂਦਾ ਹੈ। ਸੰਗਤੀ ਅੰਮ੍ਰਿਤ ਵੇਲਾ ਕਰਨ ਦਾ ਦੂਜਾ ਲਾਭ ਇਹ ਹੈ ਕਿ ਨਾਮ ਜਪਦਿਆਂ ਅਤੇ ਪਾਠ ਕੀਰਤਨ ਕਰਦਿਆਂ ਆਲਸ ਅਤੇ ਨੀਂਦ ਤੋਂ ਬਚਾਓ ਰਹਿੰਦਾ। ਅੰਮ੍ਰਿਤ ਵੇਲੇ ਸਮੇਂ ਸਿਰ ਉੱਠਣ ਲਈ ਇੱਕ ਚੰਗਾ ਅਤੇ ਉੱਚੀ ਆਵਾਜ਼ ਵਾਲਾ ਅਲਾਰਮ ਬਹੁਤ ਲਾਹੇਵੰਦ ਹੁੰਦਾ ਹੈ। ਆਪਣੇ ਘਰੇ ਮਾਪਿਆਂ ਨੂੰ ਜਾਂ ਜੀਵਨ ਸਾਥੀ ਨੂੰ ਬੇਨਤੀ ਕਰਨੀ ਚਾਹੀਦੀ ਹੈ ਕਿ ਉਹ ਤੁਹਾਨੂੰ ਅੰਮ੍ਰਿਤ ਵੇਲੇ ਉਠਾ ਦੇਣ। ਮਾੜੀ ਸੰਗਤ ਤੋਂ ਬਚਣਾ ਚਾਹੀਦਾ ਹੈ। ਸਾਕਤ ਮਨਮੁਖ ਲੋਕ ਜੋ ਪ੍ਰਭੂ ਪ੍ਰਾਪਤੀ ਦਾ ਸ਼ੌਂਕ ਨਹੀਂ ਰੱਖਦੇ, ਉਹਨਾਂ ਦੀ ਸੰਗਤ ਤੋਂ ਦੂਰ ਰਹਿਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠਣ ਲਈ ਵਾਹਿਗੁਰੂ ਜੀ ਵਾਸਤੇ ਬਹੁਤ ਪ੍ਰੇਮ ਦੀ ਲੋੜ ਪੈਂਦੀ ਹੈ, ਪਰ ਮਾੜੀ ਸੰਗਤ ਕਰਕੇ ਇਸ ਪ੍ਰੇਮ ਵਿੱਚ ਘਟਾਓ ਹੁੰਦਾ ਹੈ। ਸੋ ਮਾੜੀ ਸੰਗਤ ਤੋਂ ਜ਼ਰੂਰ ਬਚਣਾ ਚਾਹੀਦਾ ਹੈ। ਉੱਚੀ ਸੁੱਚੀ ਕਰਨੀ ਵਾਲੇ ਗੁਰਮੁਖਾਂ ਦੇ ਜੀਵਨ ਰੋਜ਼ਾਨਾ ਜਾਂ ਇੱਕ ਦੋ ਦਿਨਾਂ ਦੇ ਵਕਫੇ ਨਾਲ ਜ਼ਰੂਰ ਪੜ੍ਹਨੇ ਚਾਹੀਦੇ ਹਨ। ਗੁਰਮੁਖਾਂ ਦੀਆਂ ਕਿਤਾਬਾਂ ਪੜ੍ਹ ਕੇ ਉਹੀ ਹਾਲਤ ਹੁੰਦੀ ਹੈ ਜੋ ਛੈਲਾਂ ਨੂੰ ਨਦੀ ਪਾਰ ਕਰਦਿਆਂ ਨੂੰ ਦੇਖ ਕੇ ਮੁਟਿਆਰ ਦੀ ਹੁੰਦੀ ਹੈ। ਸੁਣੋ ਇਹ ਗੁਰਵਾਕ: ਛੈਲ ਲੰਘਣ ਦੇ ਪਾਰ ਗੋਰੀ ਮਨ ਧੀਰਿਆ। ਗੁਰਮੁਖਾਂ ਛੈਲਾਂ ਬਾਂਕਿਆਂ ਜਵਾਨਾਂ ਨੂੰ ਦੇਖ ਕੇ ਗੋਰੀ ਭਾਵ ਅਬਲਾ ਮੁਟਿਆਰ ਭਾਵ ਜਗਿਆਸੂ ਦਾ ਵੀ ਦਿਲ ਹੌਸਲਾ ਫੜ ਲੈਂਦਾ ਹੈ ਕਿ ਉਹ ਵੀ ਪਾਰ ਉਤਰ ਜਾਵੇਗਾ। ਜੋ ਗੁਰਮੁਖ ਅੰਮ੍ਰਿਤ ਵੇਲੇ ਉੱਠਦੇ ਹਨ, ਉਹਨਾਂ ਦੀ ਸੰਗਤ ਕਰਨੀ ਚਾਹੀਦੀ ਹੈ। ਇਸ ਨਾਲ ਆਪਣੇ ਮਨ ਵਿੱਚ ਚਾਅ ਉੱਠਦਾ ਹੈ ਕਿ ਅਸੀਂ ਵੀ ਅੰਮ੍ਰਿਤ ਵੇਲੇ ਦੀ ਸੇਵਾ ਸੰਭਾਲ ਕਰੀਏ।
ਅੱਜ ਕੱਲ੍ਹ ਦੀਆਂ ਇਸ਼ਕੀਆ ਫਿਲਮਾਂ ਨਹੀਂ ਦੇਖਣੀਆਂ ਚਾਹੀਦੀਆਂ। ਇਹ ਸਿਰੇ ਦੀ ਮਾੜੀ ਸੰਗਤ ਹੈ ਅਤੇ ਫਿਲਮਾਂ ਦੇਖਣ ਵਾਲਾ ਸਿੱਖ ਕਦੇ ਵੀ ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ। ਰਾਤ ਨੂੰ ਲੇਟ ਜਾਗ ਕੇ ਟੀਵੀ ਦੇਖਣਾ ਜਾਂ ਇੰਟਰਨੈਟ ਤੇ ਬੈਠੇ ਰਹਿਣਾ ਵੱਡੀ ਰੁਕਾਵਟ ਹੈ ਸਿੱਖ ਦੇ ਅੰਮ੍ਰਿਤ ਵੇਲੇ ਉੱਠਣ ਵਿੱਚ, ਸੋ ਇਹ ਕੰਮ ਛੱਡਣੇ ਚਾਹੀਦੇ ਹਨ। ਕਈ ਲੋਕ ਰਾਤ ਨੂੰ ਲੇਟ ਪਾਰਟੀਆਂ ਤੇ ਤੁਰੇ ਫਿਰਦੇ ਹਨ ਅਤੇ ਫਿਰ ਆਸ ਰੱਖਦੇ ਹਨ ਕਿ ਅੰਮ੍ਰਿਤ ਵੇਲੇ ਵੀ ਉੱਠਿਆ ਜਾਵੇ। ਜਿਸ ਦਾ ਦਿਲ ਕਰਦਾ ਹੈ ਪਾਰਟੀਆਂ ਤੇ ਜਾਣ ਨੂੰ, ਉਹ ਜੋ ਮਰਜ਼ੀ ਕਰੇ, ਪਰ ਜੋ ਸਿੱਖ ਅੰਮ੍ਰਿਤ ਵੇਲਾ ਕਰਕੇ ਪ੍ਰਭੂ ਨੂੰ ਰਿਝਾਉਣਾ ਚਾਹੁੰਦਾ ਹੈ, ਉਸ ਨੂੰ ਦੇਰ ਰਾਤ ਮੀਟ, ਸ਼ਰਾਬ ਅਤੇ ਨੱਚਣ ਵਾਲੀਆਂ ਪਾਰਟੀਆਂ ਦਾ ਪੂਰੀ ਤਰ੍ਹਾਂ ਤਿਆਗ ਕਰਨਾ ਚਾਹੀਦਾ ਹੈ। ਰਾਤ ਦਾ ਸ੍ਰੀ ਸੋਹਿਲਾ ਸਾਹਿਬ ਦਾ ਪਾਠ ਬਹੁਤ ਧਿਆਨ ਨਾਲ ਕਰੇ ਅਤੇ ਪਾਠ ਤੋਂ ਉਪਰੰਤ ਮਹਾਰਾਜ ਅੱਗੇ ਬੇਨਤੀ ਕਰੇ ਕਿ ਹੇ ਵਾਹਿਗੁਰੂ ਜੀ, ਆਪਣੇ ਦਾਸ ਨੂੰ ਅੰਮ੍ਰਿਤ ਵੇਲੇ ਜ਼ਰੂਰ ਉਠਾ ਦਿਓ। ਇਹ ਕਦੇ ਨਹੀਂ ਹੋ ਸਕਦਾ ਕਿ ਭਿੱਜ ਕੇ ਬੇਨਤੀ ਕੀਤੀ ਹੋਵੇ ਅਤੇ ਗੁਰੂ ਜੀ ਸਾਨੂੰ ਉਠਾਉਣ ਨਾ। ਜਾਗ ਜ਼ਰੂਰ ਖੁੱਲ੍ਹੇਗੀ, ਬਸ ਉਸ ਸਮੇਂ ਉੱਦਮ ਕਰਕੇ ਉੱਠਣਾ ਪੈਂਦਾ ਹੈ। ਗੁਰੂ ਜੀ ਕਿਰਪਾ ਕਰਨ, ਅਸੀਂ ਹਰ ਤਰ੍ਹਾਂ ਦੇ ਸ਼ੰਕੇ ਦੂਰ ਕਰਕੇ, ਮਾਇਆਵੀ ਰੁਕਾਵਟਾਂ ਹਟਾ ਕੇ, ਅੰਮ੍ਰਿਤ ਵੇਲੇ ਦੀ ਸੇਵਾ ਸੰਭਾਲ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।